ਮਨੁੱਖ ਦਾ ਸਭ ਤੋਂ ਵੱਡਾ ਰੋਗ ਉਸ ਦਾ ਆਪਾ ਹੈ। ਮਸਕੀਨ ਸਾਹਿਬ ਕਹਿੰਦੇ ਹਨ ਕਿ ਹੰਕਾਰ ਹੀ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਆ। ਬੰਦਾ ਸੋਚਦਾ ਕਿ ਮੇਰੇ ਦੁੱਖ ਦਾ ਕਾਰਨ ਕੋਈ ਹੋਰ ਆ, ਗਰੀਬੀ ਹੋ ਸਕਦੀ ਆ, ਰਿਸ਼ਤੇ ਹੋ ਸਕਦੇ ਆ, ਸਮਾਜ ਹੋ ਸਕਦਾ, ਪਰ ਅਸਲ ਵਿੱਚ ਸਾਡੇ ਦੁੱਖ ਦਾ ਕਾਰਨ ਅਹੰਕਾਰ ਹੁੰਦਾ ਹੈ। ਦੁੱਖ ਹੰਕਾਰ ਤੋਂ ਪੈਦਾ ਹੁੰਦਾ ਹੈ। ਜਦੋਂ ਮੈਂ ਵੱਡੀ ਹੋ ਜਾਂਦੀ ਆ ਤਾਂ ਉਸ ਪ੍ਰਭੂ ਦੀ ਹਾਜ਼ਰੀ ਛੋਟੀ ਲੱਗਣ ਲੱਗ ਜਾਂਦੀ ਹੈ। ਅਹੰਕਾਰ ਸਿਰਫ ਘਮੰਡ ਨਹੀਂ ਆ। ਮਸਕੀਨ ਸਾਹਿਬ ਦੱਸਦੇ ਆ ਕਿ ਅਹੰਕਾਰ ਉਹ ਭਾਵ ਆ ਜਦੋਂ ਮਨੁੱਖ ਆਪਣੇ ਆਪ ਨੂੰ ਰੱਬ ਤੋਂ ਵੱਖਰਾ ਸਮਝਣ ਲੱਗ ਜਾਂਦਾ ਹੈ। ਜਦ ਮਨੁੱਖ ਕਹਿੰਦਾ ਹੈ ਕਿ ਮੈਂ ਕੀਤਾ, ਮੈਂ ਬਣਿਆ, ਤਦ ਤੱਕ ਉਹ ਟੁੱਟਦਾ ਰਹਿੰਦਾ ਹੈ। ਅਹੰਕਾਰ ਚਾਰ ਤਰੀਕਿਆਂ ਨਾਲ ਆਉਂਦਾ ਹੈ: ਗਿਆਨ ਦਾ ਅਹੰਕਾਰ, ਧਨ ਦਾ ਅਹੰਕਾਰ, ਜਾਤ ਪਾਤ ਦਾ ਅਹੰਕਾਰ ਤੇ ਧਾਰਮਿਕਤਾ ਦਾ ਅਹੰਕਾਰ। ਸਭ ਤੋਂ ਖਤਰਨਾਕ ਅਹੰਕਾਰ ਉਹ ਹੁੰਦਾ ਹੈ ਜੋ ਧਰਮ ਦੇ ਨਾਂ ਤੇ ਪੈਦਾ ਕੀਤਾ। ਸਭ ਤੋਂ ਖਤਰਨਾਕ ਅਹੰਕਾਰ ਉਹ ਹੁੰਦਾ ਹੈ ਜੋ ਧਰਮ ਦੇ ਨਾਂ ਤੇ ਪੈਦਾ ਹੋ ਜਾਵੇ ਕਿ ਮੇਰਾ ਹੀ ਧਰਮ ਸਭ ਤੋਂ ਵੱਡਾ ਹੈ ਤੇ ਮੈਂ ਹੀ ਸਭ ਤੋਂ ਵੱਡਾ ਧਰਮੀ ਹਾਂ। ਇਹ ਹੰਕਾਰ ਸਭ ਤੋਂ ਭੈੜਾ ਹੈ। ਮਸਕੀਨ ਜੀ ਕਹਿੰਦੇ ਕਿ ਜਿੱਥੇ ਮੈਂ ਹੁੰਦਾ ਨਾ, ਉੱਥੇ ਸ਼ਾਂਤੀ ਨਹੀਂ ਹੁੰਦੀ। ਅਹੰਕਾਰ ਵਾਲਾ ਮਨੁੱਖ ਹਰ ਗੱਲ ਤੇ ਠੇਸ ਖਾਂਦਾ ਹੈ। ਉਹਨੂੰ ਹਰ ਗੱਲ ਦੇ ਉੱਤੇ ਆਪਣੇ ਆਪ ਨੂੰ ਚੋਟ ਲੱਗਦੀ ਹੈ ਕਿ ਇਹ ਗੱਲ ਇਹਨੇ ਮੈਨੂੰ ਲਾ ਕੇ ਕਹੀ ਹੈ। ਹਰ ਵਾਰੀ ਆਪਣੇ ਆਪ ਨੂੰ ਉਹ ਸਹੀ ਸਾਬਤ ਕਰਦਾ ਹੈ, ਚਾਹੇ ਗਲਤ ਵੀ ਹੋਵੇ, ਆਪਣੇ ਆਪ ਨੂੰ ਸਹੀ ਹੀ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਕਦੇ ਵੀ ਖੁਸ਼ ਨਹੀਂ ਰਹਿੰਦਾ। ਖੁਸ਼ੀ ਆਉਂਦੀ ਹੀ ਨਹੀਂ ਜਦੋਂ ਮਨੁੱਖ ਹੰਕਾਰ ਵਿੱਚ ਹੁੰਦਾ। ਹੰਕਾਰ ਕਦੀ ਖੁਸ਼ ਨਹੀਂ ਰਹਿਣ ਦਿੰਦਾ। ਜਿਵੇਂ ਸਮੁੰਦਰ ਵਿੱਚ ਬੂੰਦ ਮਿਲ ਕੇ ਸਮੁੰਦਰ ਬਣ ਜਾਂਦੀ ਹੈ, ਉਸੇ ਤਰ੍ਹਾਂ ਮਨੁੱਖ ਜਦੋਂ ਆਪਣੇ ਆਪ ਨੂੰ ਰੱਬ ਦੇ ਹੁਕਮ ਵਿੱਚ ਸਮਾ ਲੈਂਦਾ ਹੈ, ਉਦੋਂ ਉਸ ਦਾ ਦੁੱਖ ਖਤਮ ਹੋ ਜਾਂਦਾ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਮਹਾਰਾਜ ਬਾਣੀ ਅੰਦਰ ਕਹਿੰਦੇ ਜਦੋਂ ਉਹ ਜੋਤ ਵਿੱਚ ਜੋਤ ਸਮਾ ਜਾਂਦੀ ਹੈ ਨਾ, ਫਿਰ ਸੰਪੂਰਨਤਾ ਹੋ ਜਾਂਦੀ ਹੈ, ਫਿਰ ਦੁੱਖ ਖਤਮ ਹੋ ਜਾਂਦੇ ਆ, ਚਿੰਤਾਵਾਂ ਮੁੱਕ ਜਾਂਦੀਆਂ ਹਨ, ਹੰਕਾਰ ਖਤਮ ਹੋ ਜਾਂਦਾ, ਮਨੁੱਖ ਰੱਬ ਦਾ ਰੂਪ ਹੋ ਜਾਂਦਾ। ਤੇ ਜਿੱਥੇ ਰੱਬ ਹੋਵੇ ਉੱਥੇ ਦੁੱਖ ਕਾਹਦਾ? ਦੁੱਖ ਤੇ ਜਿੱਥੇ ਮੈਂ ਆ ਉੱਥੇ ਹੁੰਦਾ ਆ। ਮਸਕੀਨ ਸਾਹਿਬ ਕਹਿੰਦੇ ਕਿ ਹੰਕਾਰ ਨੂੰ ਤੋੜਨ ਲਈ ਤਿੰਨ ਚੀਜ਼ਾਂ ਬੜੀਆਂ ਜ਼ਰੂਰੀ ਨੇ। ਪਹਿਲੀ ਚੀਜ਼ ਹੈ ਨਿਮਰਤਾ, ਜੋ ਨੀਵੇਂ ਹੋ ਕੇ ਆਉਂਦੀ ਹੈ, ਉੱਚਿਆਂ ਵਿੱਚ ਨਹੀਂ ਹੁੰਦੀ ਨਿਮਰਤਾ। ਹਮੇਸ਼ਾ ਨਿਮਰਤਾ ਮਨੁੱਖ ਨੂੰ ਨੀਵਾਂ ਕਰਦੀ ਹੈ, ਝੁਕਾਉਣਾ ਸਿਖਾਉਂਦੀ ਹੈ, ਆਕੜਨਾ ਨਹੀਂ। ਸੇਵਾ, ਸੇਵਾ ਵਿੱਚ ਮੈਂ ਭਾਵ ਖਤਮ ਹੋ ਜਾਂਦਾ ਹੈ। ਸੇਵਾ ਹਮੇਸ਼ਾ ਦੂਜੇ ਦੀ ਕੀਤੀ ਜਾਂਦੀ ਹੈ। ਤੇ ਜਦੋਂ ਮਨੁੱਖ ਗੁਰੂ ਘਰ ਜਾ ਕੇ ਸੇਵਾ ਕਰਦਾ, ਜੂਠੇ ਬਰਤਨ ਸਾਫ਼ ਕਰਦਾ, ਜੋੜੇ ਸਾਫ਼ ਕਰਦਾ, ਤਾਂ ਫਿਰ ਉਹਦੇ ਅੰਦਰੋਂ ਹੰਕਾਰ ਖਤਮ ਹੁੰਦਾ ਕਿ ਮੈਂ ਕੁਝ ਹੈਗਾ ਆ। ਨਾਮ ਸਿਮਰਨ, ਜਿੱਥੇ ਨਾਮ ਵਸਦਾ ਹੈ ਉੱਥੇ ਹੰਕਾਰ ਨਹੀਂ ਟਿਕਦਾ।
ਰੱਬ ਨੂੰ ਮਿਲਣ ਲਈ ਉੱਚਾ ਨਹੀਂ, ਨੀਵਾਂ ਹੋਣਾ ਪੈਂਦਾ ਹੈ, ਆਪਣੇ ਆਪ ਨੂੰ ਝੁਕਾਉਣਾ ਪੈਂਦਾ ਆ ਮਨ ਦੇ ਤਲ ਦੇ ਉੱਤੇ। ਬਾਹਰੋਂ ਭਾਵੇਂ ਜਿੰਨਾ ਮਰਜ਼ੀ ਝੁਕਾਈ ਜਾਓ, ਜੇ ਅੰਦਰ ਨਹੀਂ ਝੁਕਿਆ ਤਾਂ ਬਾਹਰੋਂ ਝੁਕਿਆ ਹੋਇਆ ਕੁਛ ਨਹੀਂ ਹੈ, ਕੋਈ ਮਾਇਨੇ ਨਹੀਂ ਰੱਖਦਾ। ਜਦੋਂ ਬੰਦਾ ਅੰਦਰੋਂ ਝੁਕ ਜਾਂਦਾ ਨਾ, ਇਹ ਗੱਲ ਅੰਦਰ ਦੀ ਕੀਤੀ ਜਾ ਰਹੀ ਹੈ। ਸਾਧ ਸੰਗਤ ਜੀ, Maskeen Ji ਸਾਨੂੰ ਇਹ ਸਿਖਾਉਂਦੇ ਨੇ ਕਿ ਰੱਬ ਬਾਹਰ ਨਹੀਂ, ਅੰਦਰ ਵਸਦਾ ਆ। ਤੇ ਜਦ ਤੱਕ ਮੈਂ ਨੂੰ ਨਹੀਂ ਛੱਡਦੇ, ਉਦੋਂ ਤੱਕ ਤੂੰ ਨਹੀਂ ਮਿਲਦਾ। ਜਬ ਹਮ ਹੋਤੇ ਤਬ ਤੁਮ ਨਹੀਂ। ਜਦੋਂ ਮੈਂ ਹੁੰਦਾ ਆ ਨਾ, ਉਦੋਂ ਤੂੰ ਨਹੀਂ ਹੁੰਦਾ, ਤੇ ਜਦੋਂ ਤੂੰ ਹੁੰਦਾ ਆ ਤੇ ਬਸ ਉਦੋਂ ਤੂੰ ਹੀ ਹੁੰਦਾ ਆ। ਆਓ ਅੱਜ ਇਹ ਅਰਦਾਸ ਕਰੀਏ ਕਿ ਹੇ Waheguru, ਸਾਨੂੰ ਅਹੰਕਾਰ ਤੋਂ ਬਚਾ ਲੈ, ਸਾਨੂੰ ਨਿਮਰਤਾ ਦੀ ਦਾਤ ਬਖਸ਼, ਤਾਂ ਕਿ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਸੁੱਖ, ਆਨੰਦ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਵਾਲੀ ਅਵਸਥਾ ਨੂੰ ਜਿਹੜਾ ਹੈ ਉਹ ਪ੍ਰਾਪਤ ਕਰ ਸਕੀਏ। ਤੇ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।